ਅੱਛਾ, ਠੀਕ ਹੈ। ਉਹਨਾਂ ਨੇ ਮੈਨੂੰ ਡਰਿੰਕ ਕਰਦੇ ਹੋਏ ਦੇਖਿਆ ਸੀ ਤੇ ਸ਼ਾਮ ਨੂੰ ਜਦੋਂ ਮੈਂ ਉਹਨਾਂ ਦੀ ਰਿਪੋਰਟ ਲਿਖਾਉਣ ਵਾਸਤੇ ਗਈ ਆ ਤੇ ਉਦੋਂ ਕੀ ਮੈਂ ਡਰਿੰਕ ਕੀਤੀ ਹੋਈ ਸੀ? ਜੀ, ਮੈਂ ਡਰਿੰਕ ਮੈਂ ਯੂਜ਼ ਕਰਦੀ ਆ, ਵੈਸੇ ਤਾਂ ਮੈਂ ਵਿਸਕੀ ਵਗੈਰਾ ਯੂਜ਼ ਨਹੀਂ ਕਰਦੀ, ਮੈਂ ਪੀਂਦੀ ਆ ਬੀਅਰ, ਪਰ ਉਹ ਵੀ ਕਦੀ ਕਦੀ ਵਿਕੇਸ਼ਨ ਤੇ ਪੀਂਦੀ ਆ ਮੈਂ। ਠੀਕ ਹੈ, ਮੇਰੀ ਦਾਰੂ ਪੀਤੀ ਵੀ ਹੋਈ ਸੀ, ਚਲੋ ਠੀਕ ਆ, ਤੇ ਅਗਲਿਆਂ ਦੀ ਦਾਰੂ ਨਹੀਂ ਪੀਤੀ ਹੋਈ ਸੀ? ਉਹ ਤਾਂ ਸਾਡਾ ਖੁਦ ਦਾ ਹੀ ਸਟਾਫ ਆ ਜਿਹੜਾ ਮੇਰੇ ਖਿਲਾਫ ਹੋਇਆ ਫਿਰਦਾ ਆ, ਜਿਨ੍ਹਾਂ ਨੂੰ ਮੈਂ ਕਿਹਾ ਸੀਗਾ ਕਿ ਤੁਸੀਂ ਆਪਣਾ ਕੀ ਕਹਿੰਦੇ ਆ ਸਿਕਿਉਰਿਟੀ ਨਹੀਂ ਦਿੰਦੇ ਹੈਗੇ ਕੈਬਿਨ ਤੱਕ ਆਪਣੇ। ਉਹ ਤਾਂ ਉਹ ਕਮਿਊਨਿਟੀ ਆ ਗਈ ਨਾ ਕਿ ਭਾਈ ਤੁਸੀਂ ਆਪਦੀ ਕੁੜੀ ਦੇ ਖਿਲਾਫ ਕਿਉਂ ਹੋ ਗਏ ਹੋ, ਤੁਹਾਨੂੰ ਕੀ ਲਾਲਚ ਆ, ਤੁਸੀਂ ਉਸ ਬੰਦਿਆਂ ਦੇ ਚਿਹਰੇ ਕਿਉਂ ਨਹੀਂ ਪਹਿਚਾਣਦੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਰਾਤੀ ਆਏ ਸੀਗੇ ਉੱਥੇ ਥਾਣੇ 'ਚ?
ਜਿਹੜੇ ਉਹਨਾਂ ਬਾਰੇ ਕਿਹਾ ਜਾਂਦਾ, ਜਿਹੜਾ ਦੇ ਇਲਜ਼ਾਮ ਲਾਏ ਨੇ ਸਾਰੇ।
ਉਹ ਤਾਂ ਸਾਡਾ ਖੁਦ ਦਾ ਹੀ ਸਟਾਫ ਆ ਜਿਹੜਾ ਮੇਰੇ ਖਿਲਾਫ ਹੋਇਆ ਫਿਰਦਾ ਆ, ਜਿਨ੍ਹਾਂ ਨੂੰ ਮੈਂ ਕਿਹਾ ਸੀਗਾ ਕਿ ਤੁਸੀਂ ਆਪਣਾ ਕੀ ਕਹਿੰਦੇ ਆ ਸਿਕਿਉਰਿਟੀ ਨਹੀਂ ਦਿੰਦੇ ਹੈਗੇ ਕੈਬਿਨ ਤੱਕ ਆਪਣੇ। ਉਹ ਤਾਂ ਉਹ ਕਮਿਊਨਿਟੀ ਆ ਗਈ ਨਾ।
ਵੀ ਅਸੀਂ ਜਿਹੜੀ ਕੁੜੀ ਹੈ ਉਹਨੂੰ ਡਰਿੰਕ ਕਰ ਰਹੀ ਸੀ ਤੇ ਡਰਿੰਕ ਕੀਤੀ ਹੋਈ ਸੀ ਉਹਦੀ।
ਓਕੇ, ਅੱਛਾ, ਠੀਕ ਹੈ। ਉਹਨਾਂ ਨੇ ਮੈਨੂੰ ਡਰਿੰਕ ਕਰਦੇ ਹੋਏ ਦੇਖਿਆ ਸੀ ਤੇ ਸ਼ਾਮ ਨੂੰ ਜਦੋਂ ਮੈਂ ਉਹਨਾਂ ਦੀ ਰਿਪੋਰਟ ਲਿਖਾਉਣ ਵਾਸਤੇ ਗਈ ਆ ਤੇ ਉਦੋਂ ਕੀ ਮੈਂ ਡਰਿੰਕ ਕੀਤੀ ਹੋਈ ਸੀ? ਮੈਂ ਏਐਸਆਈ ਸਾਹਿਬ ਨੂੰ ਸਾਰਾ ਕੁਝ ਲਿਖਵਾਇਆ ਹੋਇਆ ਆ, ਤੇ ਕੀ ਉਦੋਂ ਮੈਂ ਡਰਿੰਕ ਕੀਤੀ ਹੋਈ ਸੀਗੀ? ਡਰਿੰਕ ਦੇ ਨਸ਼ੇ ਦੇ ਵਿੱਚ ਗਈ ਸੀ ਮੈਂ?
ਨਹੀਂ, ਜੇ ਲੱਗਦਾ ਹੈਗਾ ਵੈਸੇ ਤਾਂ ਚਲੋ ਇਹ ਗੱਲ ਅੱਗੇ ਹੋ ਸਕਦੀ ਹੈ, ਜੇ ਤੁਹਾਡਾ ਡੋਪ ਟੈਸਟ ਕਰਵਾਇਆ ਜਾਵੇ, ਤੁਹਾਨੂੰ ਲੱਗਦਾ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਬਿਲਕੁਲ ਡਰਿੰਕ ਨਹੀਂ ਕੀਤੀ ਜਾਂ
ਨਹੀਂ, ਬਿਲਕੁਲ ਨਹੀਂ ਕੀਤੀ ਜੀ। ਮੈਂ ਡਰਿੰਕ ਮੈਂ ਯੂਜ਼ ਕਰਦੀ ਆ, ਵੈਸੇ ਤਾਂ ਮੈਂ ਵਿਸਕੀ ਵਗੈਰਾ ਯੂਜ਼ ਨਹੀਂ ਕਰਦੀ, ਮੈਂ ਪੀਂਦੀ ਆ ਬੀਅਰ, ਪਰ ਉਹ ਵੀ ਕਦੀ ਕਦੀ ਵਿਕੇਸ਼ਨ ਤੇ ਪੀਂਦੀ ਆ ਮੈਂ ਆਪਣੀਆਂ ਫਰੈਂਡ ਸਰਕਲ ਦੇ ਨਾਲ, ਕਿਉਂਕਿ ਮੇਰਾ ਫਰੈਂਡ ਸਰਕਲ ਚੰਡੀਗੜ੍ਹ ਤੋਂ, ਬੰਬੇ ਤੋਂ, ਇਵੇਂ ਦਾ ਮੇਰਾ ਫਰੈਂਡ ਸਰਕਲ ਆ ਤੇ ਉਸ ਤਰੀਕੇ ਦੀ ਮਤਲਬ ਲਾਈਫ ਸਟਾਈਲ ਜਿੱਥੇ ਆਪਾਂ ਜਾਂਦੇ ਹਾਂ ਉਵੇਂ ਦਾ ਹੋ ਜਾਂਦਾ। ਬਟ ਉਸ ਦਿਨ ਮੈਂ ਡਰਿੰਕ ਨਹੀਂ ਕੀਤੀ ਹੋਈ ਸੀ, ਬੀਅਰ ਤੱਕ ਵੀ ਨਹੀਂ ਪੀਤੀ ਹੋਈ ਸੀ।
ਅੱਛਾ, ਉਹ ਜਿਹੜੇ ਤੁਹਾਡੇ ਸਾਥੀ ਨੇ ਜਿਨ੍ਹਾਂ ਦੇ ਨਾਲ ਤੁਸੀਂ ਪਰਫਾਰਮ ਕਰ ਰਹੇ ਸੀ, ਉਹਨਾਂ ਨੇ ਕਿਹਾ ਵੀ ਉਹ ਪ੍ਰੋਗਰਾਮ ਬੰਦ ਹੋ ਗਿਆ ਸੀ, ਸਿਰਫ ਜਿੱਦਬਾਜ਼ੀ ਕਰਕੇ ਸਿਮਰ ਦੁਬਾਰਾ ਸਟੇਜ ਤੇ ਆਈ ਹੈ ਤੇ ਮਾਈਕ ਫੜ ਕੇ ਵੀ ਜਿਹੜੀਆਂ ਗਾਲਾਂ ਉੱਥੇ ਕੱਢੀਆਂ ਗਈਆਂ।
ਅੱਛਾ, ਮਾਈਕ ਫੜ ਕੇ ਗਾਲਾਂ ਉਹਨਾਂ ਨੂੰ ਕਿਹੜੀਆਂ ਮਾਈਕ ਫੜ ਕੇ ਗਾਲਾਂ ਕੱਢੀਆਂ ਸੀ ਉੱਥੇ? ਮੈਂ ਮਾਈਕ ਫੜ ਕੇ ਮੈਂ ਗਾਲਾਂ ਨਹੀਂ ਕੱਢੀਆਂ ਸੀ। ਜਦੋਂ ਉਹਨਾਂ ਨੇ ਜੱਟ ਦਾ ਕੁਐਸਚਨ ਕੀਤਾ ਵਾ, ਇੱਕ ਬੋਲੀ ਮਾਰਦੇ ਹੁੰਦੇ, ਮੈਂ ਪਹਿਲਾਂ ਵੀ ਇਹ ਬਹੁਤ ਵਾਰ ਕਹਿ ਚੁੱਕੀ ਹਾਂ ਕਿ ਮੈਂ ਸਿਰਫ ਜਸਟ ਇਹ ਰਿਪਲਾਈ, ਉਹ ਉਦੋਂ ਪ੍ਰੋਗਰਾਮ ਖਤਮ ਨਹੀਂ ਹੋਇਆ ਸੀ ਜਦੋਂ ਮੈਂ ਪ੍ਰੋਗਰਾਮ ਦਿੱਤਾ ਹੈ ਆਪਣਾ, ਤੇ ਉਹ ਚੀਜ਼ਾਂ ਤਾਂ ਚਲੋ ਪਹਿਲਾਂ ਇੰਟਰਵਿਊ ਹੋ ਚੁੱਕੀ ਹੈ ਨਾ। ਹੁਣ ਦਾ ਮੁੱਦਾ ਕੀ ਹੈ? ਤੁਸੀਂ ਹੁਣ ਟੌਪਿਕ ਤੇ ਆਓ, ਕੀ ਹੈ?
ਜਿਹੜਾ ਤੁਹਾਡੇ ਤੇ ਉਹ ਕਹਿ ਰਹੇ ਨੇ ਕਿ ਦਾਰੂ ਪੀਤੀ ਹੋਈ ਸੀ, ਦੂਸਰੀ ਗੱਲ ਉਹ ਇਹ ਕਹਿ ਰਹੇ ਨੇ ਕਿ ਗਾਲਾਂ ਕੱਢੀਆਂ ਨੇ, ਉਹਨਾਂ ਦੇ ਵੱਲੋਂ ਕੱਢੀਆਂ ਗਈਆਂ ਨੇ, ਪ੍ਰੋਗਰਾਮ ਸਿਰਫ ਜਿੱਦ ਕਰਕੇ ਉਹ ਵਾਪਸ ਆਏ ਨੇ ਕਿਉਂਕਿ ਪ੍ਰੋਗਰਾਮ ਖਤਮ ਹੋ ਗਿਆ ਸੀ, ਉਸ ਤੋਂ ਬਾਅਦ ਵੀ ਸਿਮਰ ਉੱਥੇ ਬੈਠੀ।
ਠੀਕ ਹੈ, ਮੇਰੀ ਦਾਰੂ ਪੀਤੀ ਵੀ ਹੋਈ ਸੀ, ਚਲੋ ਠੀਕ ਆ, ਤੇ ਅਗਲਿਆਂ ਦੀ ਦਾਰੂ ਨਹੀਂ ਪੀਤੀ ਹੋਈ ਸੀ?
ਠੀਕ ਹੈ।
ਅਗਲਿਆਂ ਨੇ ਵੀ ਤਾਂ ਓਨੀ ਬਰਾਬਰ ਕੀਤੀ ਹੋਈ ਹੈ ਨਾ ਮੇਰੇ। ਮੈਂ ਦਾਰੂ ਪਹਿਲੀ ਗੱਲ ਤਾਂ ਪੀਤੀ ਨਹੀਂ ਸੀ। ਜੇ ਮੈਨੂੰ ਇਹ ਗੱਲ ਕਹਿੰਦੇ ਆ ਨਾ, ਤੇ ਫਿਰ ਜੇ ਮੈਂ ਪੀਤੀ ਵੀ ਸੀ, ਫਿਰ ਇਹ ਬੰਦੇ ਇਹਨੇ ਕੀ ਦਾਰੂ ਦਾ ਗਲਾਸ ਮੇਰੇ ਨਹੀਂ ਮਾਰਿਆ? ਇਹਨਾਂ ਬਰਾਤੀਆਂ ਨੇ ਦਾਰੂ ਨਹੀਂ ਪੀਤੀ ਹੋਈ ਸੀ?
ਨਹੀਂ, ਪਰ ਉਹ ਜਿਹੜਾ ਵੀਡੀਓ ਦੇ ਵਿੱਚ ਦੇਖਣ ਨੂੰ ਮਾਰਿਆ ਕਿ ਉਹ ਗਲਾਸ ਬਾਅਦ ਦੇ ਵਿੱਚੋਂ ਮਾਰਦੇ ਨੇ, ਗੱਲ ਤੁਹਾਡੇ ਤੋਂ ਸ਼ੁਰੂ ਹੁੰਦੀ ਹੈ, ਜਿਸ ਤਰ੍ਹਾਂ ਲੋਕ ਹੁਣ ਕਹਿ ਰਹੇ ਨੇ ਜਾਂ ਜਿਹੜੀਆਂ ਚਰਚਾਵਾਂ ਨੇ।
ਤੇ ਉਹ ਚੀਜ਼ ਫਿਰ ਉਹੀ ਤਾਂ ਗੱਲ ਆ ਨਾ, ਜਿਹੜੀ ਕਮਿਊਨਿਟੀ ਅੱਜ ਜਾ ਕੇ ਥਾਣੇ 'ਚ ਮੇਰੇ ਬਾਰੇ ਬੋਲਦੀ ਪਈ ਆ, ਉਹ ਕਮਿਊਨਿਟੀ ਨੇ ਹੀ ਇੰਨਾ ਕੁ ਪਾਰਟ ਕੱਟ ਕੇ ਉਹ ਵੀਡੀਓ ਦਾ ਵਾਇਰਲ ਕੀਤਾ, ਮੈਨੂੰ ਭੇਜਿਆ।
ਨਹੀਂ, ਅੱਜ ਕਿਵੇਂ ਲੱਗਦਾ ਹੈ ਕਿ ਜਿਹੜੇ ਤੁਹਾਡੇ ਨਾਲ ਤੁਹਾਨੂੰ ਪ੍ਰੋਗਰਾਮਾਂ ਤੇ ਲਗਾਤਾਰ ਲਿਜਾਂਦੇ ਰਹੇ ਨੇ, ਤੁਹਾਡੇ ਨਾਲ ਰਹੇ ਨੇ, ਤੇ ਉਹ ਕੁਝ ਹੀ ਸਮੇਂ ਦੇ ਵਿੱਚ ਬਦਲ ਗਏ? ਮੈਨੂੰ ਲੱਗਦੀ ਇੱਕ ਰਾਤ ਦੇ ਵਿੱਚ ਹੀ ਕਹਿੰਦੇ ਜਿੱਦਾਂ ਬਦਲੇ ਸੱਜਣ ਰਾਤੋਂ ਰਾਤ ਹੋ ਗਈ।
ਬਸ ਉਹੀ ਤਾਂ ਗੱਲ ਆ ਨਾ, ਉਹਨਾਂ ਨੂੰ ਇਹ ਹੋ ਗਿਆ ਕਿ ਕੁੜੀ ਹਾਈਲਾਈਟ ਕਿਉਂ ਹੋ ਰਹੀ ਆ? ਇਹ ਸਾਡੇ ਹੱਥੋਂ ਨਿਕਲ ਨਾ ਜਾਵੇ, ਅਸੀਂ ਤੇ ਇਹਦੇ ਕੋਲ ਕੰਮ ਲੈਣਾ ਆ।
ਲੱਗਦਾ ਵੀ ਇਹਨੂੰ ਪਬਲਿਸਿਟੀ ਵਾਲੇ ਪਾਸੇ ਲਿਜਾਇਆ ਜਾ ਰਿਹਾ?
ਉਹਨਾਂ ਨੂੰ ਇਹ ਲੱਗ ਰਿਹਾ ਆ।
ਤੁਹਾਨੂੰ ਨਹੀਂ ਲੱਗ ਰਿਹਾ?
ਨਹੀਂ, ਮੈਨੂੰ ਨਹੀਂ ਲੱਗ ਰਿਹਾ। ਮੈਂ ਆਪਦੇ ਮੁੱਦੇ ਤੇ ਸਟੈਂਡ ਆ। ਮੈਨੂੰ ਜਿੱਦਣ ਹੀ ਉਹ ਬੰਦੇ ਮੇਰੇ ਸਾਹਮਣੇ ਆ ਗਏ, ਉਹਨਾਂ ਨੂੰ ਉਹਨਾਂ ਦੀ ਸਜ਼ਾ ਮਿਲ ਗਈ, ਤਾਂ ਮੈਂ ਉਸ ਦਿਨ ਇਹ ਮੁੱਦਾ ਛੱਡ ਦੂੰਗੀ।
ਅੱਛਾ, ਤੁਹਾਡੇ ਸਾਥੀ ਨੇ ਜਿਹੜੇ ਮਹਿਲਾ
ਮੈਂ ਕੋਈ ਵੀ ਇਹ ਚੀਜ਼ ਪਬਲਿਸਿਟੀ ਲਈ ਨਹੀਂ ਕਰ ਰਹੀ ਔਰ ਨਾ ਹੀ ਮੈਂ ਪਬਲਿਸਿਟੀ ਲਈ ਕਿਸੇ ਨੂੰ ਇਨਵਾਈਟ ਕੀਤਾ ਸੀ।
ਨਹੀਂ, ਜਿਹੜੇ ਤੁਹਾਡੇ ਇੱਕ ਉੱਥੇ ਮਹਿਲਾ ਵੀ ਨੇ, ਉਹ ਵੀ ਇਲਜ਼ਾਮ ਲਾ ਰਹੇ ਨੇ ਕਿ ਇਦਾਂ ਕਿਵੇਂ ਹੋ ਗਿਆ ਜੀ, ਕੁੜੀਆਂ ਦੇ ਨਾਲ ਇਦਾਂ ਕਿਵੇਂ ਹੋ ਗਿਆ, ਤੁਹਾਡੇ ਨਾਲ ਦੇ ਹੀ ਤੁਹਾਡੇ ਖਿਲਾਫ ਹੋ ਗਏ ਨੇ, ਇੱਕ ਧੜਾ ਤੁਹਾਡੇ ਖਿਲਾਫ ਬਣ ਗਿਆ। ਹਾਲਾਂਕਿ ਅਸੀਂ ਵਿੱਚ ਕੋਈ ਧਿਰ ਨਹੀਂ ਬਣਨਾ ਚਾਹੁੰਦੇ ਉਸ ਮਸਲੇ ਦੇ, ਪਰ ਤੁਹਾਡੇ ਜਿਹੜੇ ਸਾਥੀ ਨੇ ਉਹ ਕਹਿ ਰਹੇ ਨੇ ਕਿ ਉੱਥੋਂ ਕੁੜੀ ਬਚ ਕੇ ਕਿਵੇਂ ਆਈ, ਇਹ ਕਿਵੇਂ ਹੋ ਗਿਆ ਤੇ ਉਹਦੀ
ਬਚ ਕੇ ਆਈ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਮਾਮਲਾ ਠੰਡਾ ਹੋ ਗਿਆ ਸੀ। ਲਾਸਟ ਦੇ ਵਿੱਚ ਉਹ ਬੰਦੇ ਆ ਕੇ ਮੈਨੂੰ ਮਨਾਉਂਦੇ ਵੀ ਹੈ। ਇਹ ਗੱਲ ਇੰਟਰਵਿਊ 'ਚ ਪਹਿਲਾਂ ਕਹੀ ਹੈ ਮੈਂ?
ਜੀ।
ਕਹੀ ਹੈ ਨਾ। ਉਹ ਬੰਦੇ ਆ ਕੇ ਮੈਨੂੰ ਮਨਾਉਂਦੇ ਵੀ ਨੇ ਤੇ ਕਹਿੰਦੇ ਨੇ ਕਿ ਸਿਮਰ ਚਲੋ ਗੱਲ ਛੱਡ ਦੋ, ਪਰ ਮੈਂ ਉੱਥੇ ਗੱਲ ਛੱਡ ਕੇ ਉੱਥੋਂ ਨਿਕਲ ਕੇ ਫਿਰ ਸਿੱਧਾ ਥਾਣੇ ਜਾਂਦੀ ਹਾਂ ਮੈਂ।
ਅੱਛਾ, ਹੁਣ ਆਖਰ ਦੇ ਵਿੱਚ ਇਹ ਹੈ ਵੀ ਕੀ ਕਾਰਵਾਈ ਜਿਹੜੀ ਤੁਹਾਨੂੰ ਅੱਜ ਬੁਲਾਇਆ ਗਿਆ, ਉੱਥੇ ਗਏ ਹੋ, ਕਿਉਂਕਿ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਵੀ ਤੁਸੀਂ ਉੱਥੇ ਵਾਪਸ ਗਏ ਨਹੀਂ, ਰਾਹ ਦੇ ਵਿੱਚੋਂ ਹੀ ਮੁੜ ਆਏ, ਕੀ ਹੋਇਆ?
ਉੱਥੇ ਇਹ ਗੱਲ ਹੋਈ ਸੀਗੀ ਕਿ ਮੈਨੂੰ ਪੁਲਿਸ ਨੇ ਇਹ ਗੱਲ ਕਹੀ ਆ। ਮੈਂ ਪੁਲਿਸ ਨੂੰ ਜਿਨ੍ਹਾਂ ਨੂੰ ਰਿਪੋਰਟ ਲਿਖਾਈ ਸੀਗੀ, ਮੈਂ ਸਰ ਜੀ ਨੂੰ ਪੁੱਛਿਆ, ਮੈਂ ਕਿਹਾ ਸਰ ਦੇਖੋ, ਮੇਰੀ ਉੱਥੇ ਆਉਣ ਦੀ ਲੋੜ ਕੀ ਆ, ਮੈਨੂੰ ਬੁਲਾ ਕੌਣ ਰਿਹਾ ਐਕਚੁਅਲ 'ਚ? ਮੈਂ ਜਿਹੜੀ ਰਿਪੋਰਟ ਤੁਹਾਨੂੰ ਕੀਤੀ ਹੈ, ਤੁਸੀਂ ਉੱਤੇ ਕੰਮ ਕਿਉਂ ਨਹੀਂ ਕਰ ਰਹੇ? ਤੁਸੀਂ ਮੈਨੂੰ FIR number ਕਿਉਂ ਨਹੀਂ ਦਿੱਤਾ? ਤੇ ਸਰ ਜੀ ਨੇ ਮੈਨੂੰ ਉਦੋਂ ਜਿਹੜੀ ਮੈਂ ਫੋਟੋ ਦਰਖਾਸਤ ਦੀ ਲਿਖਵਾਈ ਸੀਗੀ, ਉਹਨਾਂ ਨੇ ਭੇਜੀ ਸੀ, ਤੇ ਉਸ ਬੇਸ ਤੇ ਮੈਂ ਫਿਰ ਦੁਬਾਰਾ ਫੋਨ ਕੀਤਾ ਉਹਨਾਂ ਨੂੰ ਕਿ ਕਿੱਥੋਂ ਤੱਕ ਕੰਮ ਕੀ ਪਹੁੰਚਿਆ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਕਿ ਦੇਖੋ ਬੇਟਾ, ਤੁਹਾਡਾ ਪਰਚਾ ਜਿਹੜਾ ਸੀਗਾ ਅਸੀਂ ਤਾਂ ਭਾਵੇਂ ਲੇਟ ਕਰਨਾ ਸੀਗਾ, ਲੇਕਿਨ ਪੁਲਿਸ ਨੇ ਆਟੋਮੈਟਿਕਲੀ ਸਾਰਾ ਮਾਮਲਾ ਸਾਂਭ ਲਿਆ ਵਾ। ਪੁਲਿਸ ਮੇਰਾ ਪੂਰਾ ਸਾਥ ਦੇ ਰਹੀ ਆ, ਮੈਨੂੰ ਇਹਨਾਂ ਦੀ ਕੋਈ ਟੈਨਸ਼ਨ ਨਹੀਂ ਆ, ਪੁਲਿਸ ਪ੍ਰਸ਼ਾਸਨ ਮੇਰਾ ਸਾਥ ਦਿੰਦੀ।
ਮਹਿਲਾ ਕਮਿਸ਼ਨ ਤੱਕ ਵੀ ਜਿਹੜੇ ਤੁਹਾਡੇ ਕੋਈ ਜਾਣਦੇ ਹੈ, ਕਿਉਂਕਿ ਜਿਹੜੇ ਹੁਣ ਕਲਾਕਾਰਾਂ ਨੂੰ ਲੈ ਕੇ ਵੀ ਕੁਝ ਗੀਤਾਂ ਦੇ ਵਿੱਚ ਵੀ ਜਦੋਂ ਔਰਤਾਂ ਬਾਰੇ ਗਲਤ ਬੋਲਿਆ ਗਿਆ, ਤਾਂ ਹੁਣ ਉੱਥੋਂ ਤੱਕ ਵੀ ਜਾਓਗੇ ਕੁਝ ਆਪਣਾ ਪ੍ਰਦਰਸ਼ਨ ਆ ਜਿਹੜਾ ਵੱਡੇ ਪੱਧਰ ਤੇ, ਕਿਉਂਕਿ ਨੈਗੇਟਿਵ ਲੋਕ ਤਾਂ ਤੁਹਾਡੇ ਨਾਲ ਬਹੁਤ ਜੁੜ ਗਏ, ਤੁਹਾਡੇ ਖਿਲਾਫ ਬੋਲਣ ਵਾਲੇ, ਕੋਈ ਇਹ ਕਹਿਣ ਵਾਲਾ ਵੀ ਕਿਹਾ ਵੀ ਸਿਮਰ ਕੋਈ ਗੱਲ ਨਹੀਂ, ਤੇਰੇ ਨਾਲ ਆਪਾਂ ਸਾਥ ਦੇਵਾਂਗੇ ਤੇਰਾ, ਕੋਈ ਫੀਮੇਲ ਦੇ ਵਿੱਚੋਂ ਜਾਂ ਮੇਲ ਦੇ ਵਿੱਚੋਂ ਕੋਈ ਆਇਆ?
ਨਹੀਂ ਜੀ, ਮੇਰਾ ਸਾਥ ਦੇਣ ਨੂੰ ਲੇਡੀਜ਼ ਹੈਗੀ ਨੇ, ਮੇਰੀਆਂ ਕੁਝ ਫਰੈਂਡਾਂ ਨੇ ਜਿਹੜੇ ਮੇਰੇ ਸਾਥ ਖੜੀਆਂ ਨੇ, ਉਹ ਮੈਨੂੰ ਹੌਸਲਾ ਦੇ ਰਹੀਆਂ ਨੇ, ਤੇ ਬਾਹਰੋਂ ਵੀ ਜਿਵੇਂ ਦਮਦਲੀ ਟਕਸਾਲ ਵਾਲੇ ਹੋ ਗਏ, ਸਾਰੇ ਮੈਨੂੰ ਸਪੋਰਟ ਕਰ ਰਹੇ ਨੇ, ਹਨਾ। ਮਤਲਬ ਮੈਨੂੰ 80% ਲੋਕ ਪੋਜ਼ਿਟਿਵਿਟੀ ਦੇ ਰਹੇ ਨੇ, ਤਾਂ ਮੈਂ ਨੈਗੇਟਿਵ ਲੋਕਾਂ ਦੀ ਪਰਵਾਹ ਨਹੀਂ ਕਰਨੀ। ਇਹ ਜੋ ਇਲਜ਼ਾਮ ਲਗਾ ਰਹੇ ਨੇ, ਇਹਨਾਂ ਨੂੰ ਇਹ ਪੁੱਛਾਂਗੀ, ਇਹ ਚੀਜ਼ ਪੁੱਛਾਂਗੀ ਮੈਂ ਕਿ ਭਾਈ ਤੁਸੀਂ ਆਪਦੀ ਕੁੜੀ ਦੇ ਖਿਲਾਫ ਕਿਉਂ ਹੋ ਗਏ ਹੋ? ਤੁਹਾਨੂੰ ਕੀ ਲਾਲਚ ਆ? ਤੁਸੀਂ ਉਸ ਬੰਦਿਆਂ ਦੇ ਚਿਹਰੇ ਕਿਉਂ ਨਹੀਂ ਪਹਿਚਾਨ ਰਹੇ?
ਨਹੀਂ, ਅੱਗੇ ਹੁਣ ਪ੍ਰੋਗਰਾਮ ਲਾਓਗੇ, ਕੀ ਸਿਕਿਉਰਿਟੀ ਲੈ ਕੇ ਲਾਇਆ ਕਰੋਗੇ ਜਾਂ ਕੀ ਹੋਊਗਾ ਅੱਗੇ ਜਿਹੜੇ ਤੁਹਾਡੇ, ਕਿਉਂਕਿ ਇਸ ਤੋਂ ਬਾਅਦ ਤੁਸੀਂ ਬੜਾ ਇੱਕ ਹਾਈਲਾਈਟ ਚਿਹਰਾ ਬਣ ਗਏ ਹੋ।
ਉਹ ਤਾਂ ਜੀ ਨਹੀਂ, ਦੇਖੋ ਮੈਂ ਤਾਂ ਜਦੋਂ ਸ਼ੋਅ ਲਾਉਂਗੀ ਨਾਰਮਲੀ ਹੋ ਸਕਦਾ ਇੱਕ ਇੱਕ ਅੱਧਾ ਬਾਉਂਸਰ ਵਗੈਰਾ ਰੱਖ ਲਵਾਂ, ਨਹੀਂ ਤਾਂ ਮੈਂ ਤਾਂ ਉਦਾਂ ਹੀ ਲਗਾਉਂਗੀ, ਕਿਉਂਕਿ ਐਡੇ ਵੀ ਵੱਡੇ ਸਟਾਰ ਤਾਂ ਹੈ ਨਹੀਂ ਹੈ ਨਾ ਅਸੀਂ ਕਿ ਖਰਚੇ ਭਰ ਸਕੀਏ ਇਹ ਸਿਕਿਉਰਿਟੀ ਦੇ, ਕਿਉਂਕਿ ਪਹਿਲਾਂ ਤਾਂ ਕਹਿੰਦੇ ਕੈਬਿਨ ਦੇ ਖਰਚੇ ਤੁਸੀਂ ਭਰੋ, ਮੇਕਅਪ ਦੇ ਖਰਚੇ ਤੁਸੀਂ ਭਰੋ, ਉੱਪਰੋਂ ਅਸੀਂ ਹੁਣ ਸਿਕਿਉਰਿਟੀ ਦੇ ਖਰਚੇ ਵੀ ਅਸੀਂ ਭਰੀਏ।
ਅੱਛਾ, ਹੁਣ ਕੀ ਠੀਕ ਹੈ।